ਜੇ ਪਿੱਛੇ ਲੱਗ ਗਏ ਨਾ ਆਪਾਂ ਤੇ ਬੁਲਟ ਦਾ ਪਟਾਕਾ ਮਾਰਨਾ, ਦਨਾਲੀ ਪਈ ਆ ਘਰੇ, ਚੱਕਰ ਐ ਵੀ ਹੁਣ ਮੈਂ ਨਾ ਪਰਨਾ ਬੰਨ੍ਹ ਲਾਂ ਸਿਰ ਤੇ। ਗੱਲ ਏਦਾਂ ਵੀ ਧੁੱਪ ਬਹੁਤ ਆ ਤੇ ਵੀ ਭੱਜਣਾ ਵੀ ਪੈ ਸਕਦਾ ਵਾ।
ਚੱਲ ਚੱਲ, ਤੂੰ ਡਰਦਾ ਕਾਹਤੋਂ ਆ?
ਵੀ ਰਾਹ ਦਾ ਡਰ ਲੱਗਦਾ ਭੈਣ ਦਾ ਯਾਰ।
ਉਹ ਨਹੀਂ ਨਹੀਂ, ਡਰੀ ਨਾ ਤੂੰ ਇੰਨਾ ਬਈ, ਆਹ ਦੇਖ ਲੋ, ਡਰ ਗਿਆ।
ਮਾਰੀਏ ਪਟਾਕਾ?
ਨਹੀਂ ਨਹੀਂ, ਚੱਲ ਤੂੰ ਨੇੜੇ ਚੱਲ।
ਨਹੀਂ ਲੱਭੀ ਸਾਲਿਆ।
ਨੇੜੇ ਚੱਲ ਯਾਰ।
ਉਹ ਭੈਣ ਦੇ ਯਾਰ।
ਆਹ ਦੇਖ ਲੋ ਬਾਈ, ਬੰਦਾ ਡਰ ਗਿਆ, ਇੱਧਰ ਨੂੰ ਮੂੰਹ ਕਰ, ਇਹ ਡਰ ਗਿਆ।
ਉਹ ਬਈ ਗੱਲ ਪਤਾ ਕੀ ਆ ਬਾਬੇ, ਉਹ ਚੱਲ ਆ ਜਾ, ਤੂੰ ਚਲਾ।
ਮੈਂ ਤੁਰ
ਗੱਲ ਐ, ਰੋਕ ਲਾ, ਰੋਕ ਲਾ ਇੱਥੇ ਸਾਲਿਆ, ਸਾਲਾ ਪਿੱਛੇ ਨਾ ਪੈ ਜਾਣ ਲੱਭੀ, ਭੱਜਦੇ ਬਹੁਤ ਆ ਸਾਲਿਆ ਇਹ।
ਆਹ ਵੀ ਆ ਖੇਤਾਂ ਜੀ।
ਓਏ ਓਏ ਭੈਣ ਦਾ ਯਾਰ। ਬੁਲਟ, ਬੁਲਟ ਬਈ ਦੇਖੋ ਬਈ, ਹਿਰਨਾਂ ਦੇ ਵਿੱਚ ਅੱਜ discovery ਵਾਂਗੂ ਵਾਲਾ ਹੈ ਉਹ ਬੁਲਟ ਆਪਣਾ, ਐ ਪੈਂਦੀ ਆ ਬੁਲਟ ਦੀ ਤੱਕ। ਦੇਖਦਾ ਪਿਆ, ਰੋਕ ਲੱਭੀ, ਰੋਕ, ਰੋਕ ਇੱਥੇ, ਛੋਟ ਲਈਏ ਟਕਾ ਕੇ। ਇੱਕ ਆ ਖੜਾ ਪੂਰਾ ਐਨ, ਮੈਂ ਕਹਿੰਦਾ ਆਪਣੇ ਭੱਜ ਲੈ, ਭੱਜ ਲੈ, ਉਧਰ ਨੂੰ ਭੱਜ ਲੈ, ਉਧਰ ਨੂੰ ਭੱਜ ਲੈ, ਉਹ ਵੀ ਭੱਜ ਲੈ, ਤੇ ਉਹਦੇ ਭੱਜ ਲੈ ਉਹ ਵੀ। ਬਾਬੇ ਸਵਾਗਤ ਆ ਤੁਹਾਡਾ ਤੇ ਅੱਜ ਆਪਾਂ ਆਏ ਹੋਏ ਸ਼ਿਕਾਰ ਤੇ। ਉਹ ਆਪਣੇ ਸਾਹਮਣੇ ਖੜਿਆ ਹਿਰਨ ਤੇ ਤੁਹਾਨੂੰ ਅੱਜ ਹਿਰਨਾਂ ਦੇ ਦਰਸ਼ਨ ਕਰਾਉਨੇ ਆ। ਤੇ ਕਣਕਾਂ ਵੱਢੀਆਂ ਹੋਈਆਂ ਨੇ ਚਾਰ
ਅਸੀਂ ਪਹਿਲਾਂ ਵੀ ਵੀਡੀਓ ਪਾਈਆਂ ਹਿਰਨਾਂ ਦੀਆਂ, ਪਰ ਉਹ ਦੂਰ ਦੂਰ ਸੀ ਉਹਨਾਂ 'ਚ। ਅੱਜ ਅਸੀਂ ਨੇੜੇ ਜਾਣ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ, ਬਿਲਕੁਲ।
ਉਹ ਸਾਹਮਣੇ ਖੜੇ ਆ ਤੇ ਸਾਡੇ ਕੋਲ ਮੋਟਰਸਾਈਕਲ ਆ, ਅਸੀਂ ਤਾਂ ਕੰਮ ਚੱਲੇ ਸੀਗੇ ਤੇ ਸਾਨੂੰ ਇਹ ਦੇ ਕੇ ਅਸੀਂ ਕਿਹਾ ਚੱਲ ਇਹਦੀ ਇੱਧਰ ਹੀ ਵੀਡੀਓ ਬਣਾਉਨੇ ਆ।
ਜਿਵੇਂ ਤੁਹਾਨੂੰ discovery ਵਾਲਾ ਨਹੀਂ ਦਿਖਾਉਂਦਾ ਹੁੰਦਾ, ਪੂਰੇ ਅੱਜ ਐਨ ਕਲੋਜ਼ ਵੈਸੇ ਤਾਂ ਯਾਰ ਆਪਣੇ ਕੋਲ ਦਨਾਲੀ ਵੀ ਹੈਗੀ ਆ, ਪਰ ਚੱਕਰ ਐ ਵੀ ਅਸੀਂ ਜਾਂਦੇ ਪਏ ਸੀ ਕਿਤੇ ਕੰਮ, ਸਾਨੂੰ ਇਹ ਇਮੀਡੀਏਟਲੀ ਟੱਕਰ ਗਏ ਤੇ ਤਾਂ ਅਚਾਨਕ ਇਮੀਡੀਏਟਲੀ ਟੱਕਰ ਗਏ ਤੇ ਤਾਂ ਕਰਕੇ ਦਨਾਲੀ ਹੁਣ ਅਸੀਂ ਕਿਹਾ ਜੇ ਦਨਾਲੀ ਘਰੋਂ ਲੈਣ ਜਾਵਾਂਗੇ ਤੇ ਜਦੋਂ ਇਹਨਾਂ ਨੇ ਤਾਂ ਨਿਕਲ ਜਾਣਾ, ਰਫੂ ਚੱਕਰ ਹੋ ਜਾਣਾ ਕਿਤੇ ਨਾ ਕਿਤੇ।
ਮੈਂ ਕਹਿੰਦਾ ਘਰੋਂ ਚੱਕ ਕੇ ਲੈ ਕੇ ਆਉਂਦੇ। ਨਿਕਲ ਜਾਣਾ। ਉਹ ਹੁਣ ਸਾਹਮਣੇ ਜਾਂਦੇ ਆ, ਦੇਖ ਉਧਰ ਕੈਮਰਾ ਘੁਮਾ।
ਤੇ ਸਾਹਮਣੇ ਹੁਣ ਤੁਹਾਨੂੰ ਦਰਸ਼ਨ ਕਰਾਉਨੇ ਆ।
ਆਹ ਖੜੇ ਆ ਮਿੱਤਰੋ, ਉਹ ਸਾਹਮਣੇ ਮੋਟਰ ਆ, ਤੁਹਾਨੂੰ ਜ਼ੂਮ ਕਰਕੇ ਦਿਖਾ ਦਈਏ, ਇੱਥੇ ਆ, ਠੀਕ ਆ ਜੀ। ਤੇ ਆਹ ਅਸੀਂ ਖੜੇ ਆ ਇੱਥੇ।
ਅਸੀਂ ਖੜੇ ਆ ਇੱਥੇ ਤੇ ਹੁਣ ਆਪਾਂ, ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ subscribe ਕਰ ਲਿਓ। ਤੇ ਅੱਜ ਪੂਰੇ ਨਜ਼ਾਰੇ, ਅੱਜ ਹਿਰਨ ਤੁਹਾਨੂੰ ਕਲੋਜ਼ ਤੋਂ ਦਿਖਾਉਣੇ ਆ। ਹਾਂ, ਤੇ ਮਤਲਬ ਮੈਨੂੰ ਤਾਂ ਲੱਗਦਾ ਪਰਿਵਾਰ ਹੀ ਆ, ਕਿਉਂਕਿ ਜਿਹੜਾ ਉਹ ਵੱਡਾ ਹਿਰਨ ਆ ਨਾ, ਉਹ ਉਹਨਾਂ ਦਾ ਡੈਡੀ ਆ, ਉਹ ਡੈਡੀ ਆ ਉਹਨਾਂ।
ਦਾੜੀ ਆਈ ਹੋਈ ਆ ਉਹਦੇ। ਚੰਗੀ ਤਰ੍ਹਾਂ ਨਹੀਂ ਦਿੰਦਾ।
ਉਹ ਪਤਾ ਗੱਲ, ਉਹ ਉਧਰ ਸਾਡਾ ਪਿੰਡ ਆ।
ਸਾਡਾ ਪਿੰਡ ਆ, ਦੇਖ ਲਓ।
ਤੇ ਪਤਾ ਗੱਲ ਕੀ, ਜਿਹੜਾ ਵੱਡਾ ਵਾ ਉਹ ਉਹਨਾਂ ਦਾ ਡੈਡੀ ਲੱਗਦਾ ਮੈਨੂੰ, ਤੇ ਇੱਕ ਉਹਨਾਂ ਦੇ ਨਾਲ ਮੰਮੀ ਵੀ ਆ ਤੇ ਦੋ ਬੱਚੇ ਵੀ ਆ, ਤੇ ਮਤਲਬ ਖੁਸ਼ਹਾਲ ਪਰਿਵਾਰ ਉਹਨਾਂ ਦਾ ਛੋਟਾ ਜਿਹਾ। ਤੇ ਹੁਣ ਆਪਾਂ ਅੰਦਰ ਚੱਲਦੇ ਆ ਤੇ ਆਹ ਹੈਗਾ ਬੁਲਟ ਵੀ ਹੈਗਾ ਆਪਣੇ ਕੋਲ, ਤੇ ਆਹ ਬੁਲਟ ਦੇ ਹੁਣ ਜੇ ਪਿੱਛੇ ਲੱਗ ਗਏ ਨਾ ਆਪਾਂ ਤੇ ਬੁਲਟ ਦਾ ਪਟਾਕਾ ਮਾਰਨਾ, ਦਨਾਲੀ ਪਈ ਆ ਘਰੇ, ਚੱਕਰ ਐ ਵੀ ਹੁਣ ਮੈਂ ਨਾ ਪਰਨਾ ਬੰਨ੍ਹ ਲਾਂ ਸਿਰ ਤੇ। ਗੱਲ ਏਦਾਂ ਵੀ ਧੁੱਪ ਬਹੁਤ ਆ ਤੇ ਵੀ ਭੱਜਣਾ ਵੀ ਪੈ ਸਕਦਾ ਵਾ।
ਅੱਡੀਆਂ ਨੂੰ ਥੁੱਕ ਲਾ ਕੇ।
ਅੱਡੀਆਂ ਨੂੰ ਥੁੱਕ ਲਾ ਕੇ, ਕਿਉਂਕਿ ਬਈ ਅੱਜ ਅਸੀਂ ਰਿਸਕ ਲੈਣ ਲੱਗੇ ਆ ਵੀ ਦਰਸ਼ਕਾਂ ਨੂੰ, ਜਿਹੜੇ ਸਾਡੇ ਦਰਸ਼ਕ ਆ, ਦਰਸ਼ਕ ਹੀ ਆ ਨਾ ਆਪਣੇ।
ਆਹੋ।
ਵੀ ਜਿਹੜੇ ਸਾਡੇ ਦਰਸ਼ਕ, ਹਾਂ, ਵੀ ਜਿਹੜੇ ਸਾਡੇ ਦਰਸ਼ਕ ਆ।
ਯਾਰ ਦੋਸਤ ਕਹਿੰਦੇ। ਕਹਿੰਦੇ ਵੀ ਮੋਢੇ ਉੱਤੇ ਖੇਸੀ ਹੋਏ ਪਰਦੇਸੀ।
ਤੇ
ਓਏ ਹੋਏ, ਗੇਅਰ ਕੱਢ ਲਾ ਮਿੱਠਿਆ, ਸਵਿੱਚ ਔਨ ਕਰ ਲਾ।
ਲੋ ਵੀ ਮਿੱਤਰ ਪਿਆਰਿਓ, ਵੱਜ ਗਈ ਬੁਲਟ ਦੀ ਕਿੱਕ।
ਸਟਾਰਟ ਕਹਿੰਦੇ।
ਤੇ ਮੇਰੀ ਗੱਲ ਸੁਣ ਲਓ, ਵੀਡੀਓ ਦੇ ਨਾਲ ਜੁੜੇ ਰਹੋ ਤੁਸੀਂ। ਹਾਂ, ਤੁਸੀਂ ਨਾ ਧੋਖਾ ਦੇ ਦਿਓ ਕਿਤੇ।
ਹੌਲੀ ਹੌਲੀ ਚੱਲੀ, ਹੁਣ ਬੁਲਟ ਦੀ ਆਵਾਜ਼ ਆ, ਡਰ ਜਾਣ। ਐ ਬਈ ਅੱਜ ਚੱਲੇ ਆ ਕਹਿੰਦੇ, ਖੇਤਾਂ 'ਚ ਨਾ ਲਾ ਦੀਂ ਮਿੱਠਿਆ।
ਹਾਂ, ਆ ਰਹੇ ਆ, ਆਹ ਨਹੀਂ ਜਾ
ਲੈ ਬਈ ਜਾਣੇ ਵਾ। ਹਾਂ, ਉਹ ਮੋਟਰ ਨਹੀਂ ਜਿਹੜੀ, ਉਹ ਮੋਟਰ ਉਹਦੇ ਪਿੱਛੇ ਆ ਹਿਰਨ।
ਆਹ ਇਹ ਫਿਰ ਦੂਰ ਜਿਹਾ ਮਾਰ ਮਾੜਾ ਜਿਹਾ।
ਉਹ ਹੌਲੀ ਹੌਲੀ ਜਾਂਦੇ ਮੈਂ।
ਉਹ ਸਾਵਧਾਨ ਹੋ ਜਾਓ, ਦੇਖਦਾ ਦੇਖਦਾ ਪਿਆ।
ਉਹ ਦੇਖਦੇ ਪਏ, ਉਹ ਮੈਨੂੰ ਤਾਂ ਲੱਭੀ ਡਰ ਜਾ ਲੱਗਦਾ ਓਏ। ਐ ਲੱਭੀ ਸਾਲਾ ਪਿੱਛੇ ਨਾ ਪੈ ਜਾਣ ਆਪਣੇ,
ਹਾਂ ਹਾਂ, ਉਹ ਨਹੀਂ ਨਹੀਂ, ਪਿੱਛੇ ਨਹੀਂ ਪੈਂਦੇ ਯਾਰ, ਮੈਂ ਹੈਗਾ ਨਾ ਤੇਰੇ ਪਿੱਛੇ ਭਾਊ ਬੈਠਾ, ਸਭ ਤੋਂ ਪਹਿਲਾਂ ਮੈਂ ਹੀ ਭੱਜੂਗਾ।
ਰੋਕ ਨਾ ਲਵਾਂ।
ਤੂੰ ਬੁਲਟ ਦੀ ਰੇਸ ਦੇ ਦੇਖੀ ਯਾਰ, ਇਹਨੇ ਭੱਜ ਜਾਣਾ। ਉਹ ਦੇਖਦਾ ਪਿਆ ਬਈ ਕਿੱਦਾਂ ਜਾ ਹੋ ਕੇ। ਚੱਲ ਚੱਲ, ਤੂੰ ਡਰਦਾ ਨਾ ਤੂੰ।
ਲੱਭੀ ਸਾਲਾ ਮੈਂ ਤਾਂ ਡਰ ਲੱਗਦਾ ਭੈਣ ਦਾ ਯਾਰਾ।
ਉਹ ਨਹੀਂ ਨਹੀਂ, ਲੱਭੀ ਆਇਆ, ਡਰੀ ਕਾਹਦੀ ਜਾਂਦਾ ਬਈ? ਆਹ ਦੇਖ ਲਓ, ਡਰ ਗਿਆ। ਡਰੀਦਾ ਨਹੀਂ ਹੁੰਦਾ। ਆਹ ਦੇਖ ਬਈ, ਆਹ ਖੜਿਆ, ਦੇਖ ਲਓ, ਨੇੜੇ ਆ ਗਏ। ਠੀਕ ਆ ਨਾ? ਆਹ ਦੇਖ ਲਓ, ਦੂਰੀ ਬੰਨੇ ਆ।
ਮਾਰੀਏ ਪਟਾਕਾ।
ਨਹੀਂ ਨਹੀਂ, ਚੱਲ ਤੂੰ ਨੇੜੇ ਚੱਲ, ਤੂੰ ਨੇੜੇ ਚੱਲ ਯਾਰ।
ਨਹੀਂ ਲੱਭੀ ਸਾਲਿਆ, ਉਹ ਭੈਣ ਦੇ ਯਾਰ ਉਹਨੇ।
ਯਾਰ ਆਹ ਦੇਖ ਲਓ ਬਈ, ਬੰਦਾ ਡਰ ਗਿਆ, ਇੱਧਰ ਨੂੰ ਮੂੰਹ ਕਰ, ਇਹ ਡਰ ਗਿਆ।
ਉਹ ਗੱਲ ਪਤਾ ਕੀ ਆ ਬਾਬੇ, ਉਹ ਚੱਲ ਆ ਜਾ, ਤੂੰ ਚਲਾ ਫਿਰ, ਆ ਜਾ ਆ ਜਾ।
ਮੈਂ ਚਲਾਉਣਾ ਤੈਨੂੰ, ਗੇਅਰ ਕੱਢ ਦੇ।
ਆ ਉਹ ਵੀ ਹੁਣ ਡਰਾਈਵਰ ਆਪਾਂ ਚੇਂਜ ਕਰਤਾ।
ਮੈਂ ਬਾਈ ਹੁਣ ਇੱਧਰ ਇੱਧਰ ਨੂੰ ਘੁਮਾ ਯਾਰ, ਚੱਲਿਆ।
ਗੱਲ ਪਤਾ ਕੀ ਆ ਬਾਬੇ, ਆਹ ਤੇ ਆ ਡਰਾਈਵਰ ਚੇਂਜ ਕਰਤਾ ਆਪਾਂ। ਗੱਲ ਪਤਾ ਕੀ ਆ, ਇਹ
ਆ ਡਰ ਗਿਆ ਤਾਂ ਮੈਨੂੰ ਵੀ ਲੱਗਦਾ ਯਾਰ।
ਬਈ ਗੱਲ ਐ, ਉਹ ਨਾ ਰੋਕ ਲੈ ਇੱਥੇ ਸਾਲਿਆ, ਸਾਲਾ ਪਿੱਛੇ ਨਾ ਪੈ ਜਾਣ ਲੱਭੀ, ਭੱਜਦੇ ਬਹੁਤ ਆ ਸਾਲਿਆ ਇਹ।
ਆਹ ਵੀ ਆਹ ਖਿੱਚੀ ਜੀ, ਉਹ ਭੱਜਦੇ ਆ, ਡਰਦੇ ਆ।
ਓਏ ਓਏ ਭੈਣ ਦੇ ਯਾਰ, ਉਹ ਦੇ ਓਏ ਇੱਕ ਉਹ ਨਾ ਸਾਲਿਆ ਅੱਗੇ ਨਾ ਜਾ ਓਏ।
ਆ ਗਏ, ਆ ਗਏ। ਮੂਹਰੇ ਖਾਲ ਆ ਗਈ ਗਾਈਜ਼, ਗਾਈਜ਼, ਮੂਹਰੇ ਖਾਲ ਆ ਗਈ, ਖਾਲ।
ਓਏ ਬਾਬੇ ਪਿੱਛੇ ਪਿੱਛੇ ਹੀ ਲਾ ਲਿਆ, ਪਿੱਛੇ ਹੀ ਲਾ ਲਿਆ। ਇਹ ਆ 1 2 3 4, ਇਹ ਤਾਂ ਇਦਾਂ ਲੱਗਦਾ ਜਿਵੇਂ ਅਸੀਂ ਘੋੜੇ ਚਾਰਦੇ ਹੁੰਦੇ ਆ। ਇਹ ਉਹ
ਇਹ ਡਰ ਗਏ ਆ, ਉਹ ਭੱਜਦੇ ਆ। ਉਹ ਪਹਿਲਾਂ ਤਾਂ ਦੇਖਦੇ ਸੀ, ਹੁਣ ਆਪਾਂ ਵਿਚਾਲੇ ਖਾਲ ਆ ਗਈ ਗਾਈਜ਼।
ਇਹ ਉਹ ਭੱਜਦੇ ਪਏ ਆ, ਇਹ ਉਹ ਵਿਚਾਲੇ ਚੱਲ ਗਏ, ਐ ਵਿਚਾਲੇ ਚੱਲ ਗਏ ਉਹ।
ਹੁਣ ਆਪਾਂ ਕੀ ਕਰੀਏ?
ਰੋਕ ਲੈ ਇੱਥੇ, ਰੋਕ ਲੈ 2 ਮਿੰਟ ਰੋਕ ਲੈ।
ਰਾਹ ਨੂੰ ਨਹੀਂ ਹੈਗਾ ਅੱਗੇ ਆਪਣਾ।
ਲੋ ਵੀ ਬਾਬਿਓ, ਆ ਹਿਰਨ ਇਹ ਉਹ ਦੇ ਮਾਰਦੇ ਬਾਬੇ ਇੱਕ ਦੂਜੇ ਨੂੰ।
ਚੱਲ ਘੁਮਾ, ਉੱਥੋਂ ਦੀ ਰਾਹ ਹੈਗਾ ਆਪਾਂ ਤਾਂ। ਬਹਿ ਬਹਿ ਬਹਿ
ਚੱਲ
ਅਰੇ ਬਹਿ ਜੀ,
ਸਾਲਾ ਮੈਨੂੰ ਸੱਟ ਨਾ ਦੇਈਂ। ਲੋ ਵੀ ਬਾਬਿਓ, ਉਹ ਓਏ ਉਹ ਖੜ ਜਾ।
ਮੈਂ ਕਹਣਾ ਲਾ ਦੀ ਰਾਹ। ਚੱਲ ਬਹਿ ਜਾ ਯਾਰ।
ਲੋ ਵੀ ਬਾਬਿਓ, ਹੁਣ ਆਪਾਂ ਉਧਰ ਹੀ ਚੱਲਦੇ ਆ।
ਤੂੰ ਆ ਕਰ ਉੱਥੇ ਹੜ, ਮੈਂ ਉੱਤੇ ਹੀ ਘੁਮਾ ਕੇ ਲੈ ਕੇ ਆਉਣਾ ਉੱਥੇ ਫਾਈ ਤੋਂ, ਫਾਈ ਤੋਂ।
ਕਿੱਧਰ ਦੀ ਸਾਲਾ ਜਦ ਨੂੰ ਮੇਰੇ ਵੱਲ ਆ ਕੇ। ਚੱਲ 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 ਤੂੰ ਚੱਲ।
ਨਹੀਂ, ਮੈਂ
ਲਓ ਵੀ ਬਾਬਿਓ, ਕੈਮਰਾ ਹਿਲਦਾ ਪਿਆ ਆਪਣਾ। ਗੱਲ ਐ ਆ ਵੀ ਆਪਾਂ ਹੈਗੇ ਬੁਲਟ ਤੇ, ਚੱਕਰ ਇਦਾਂ ਵਾ ਜੇ ਆਪਾਂ, ਪਰ ਗੱਲ ਇਦਾਂ ਵੀ ਆ, ਜੇ ਆਪਾਂ ਬੁਲਟ ਤੇ ਨਾ ਹੁੰਦੇ ਫਿਰ ਇਹ ਵੀਡੀਓ ਬਣਨੀ ਹੋਈ ਨਹੀਂ ਸੀਗੀ। ਇਹ ਹਿਰਨ ਆਏ ਹੋਏ ਆ 4-5 ਵੀ। ਇਹ ਯਾਰ ਪਤਾ ਗੱਲ ਕੀ ਆ ਵੀ ਹਿਰਨ ਤਾਂ ਹੋਰ ਵੀ ਬਹੁਤ ਹੁੰਦੇ ਆ ਇੱਥੇ, ਪਰ ਇਹ ਨਾ ਕੁਝ ਕੁ ਦਿਨ ਪਹਿਲਾਂ ਵੀ ਆਏ ਸੀਗੇ। ਆਹ ਮੋਟਰ ਤੇ ਸੀ ਪਹਿਲਾਂ, ਆਹ ਮੋਟਰ ਤੇ ਸੀ ਤੇ ਆਹ ਮੋਟਰ ਤੇ ਸੀ। ਆਹ ਆਪਾਂ ਪੱਤੇ ਵੀ ਦਿਖਾ ਦਈਏ। ਆਹ ਜਿਹੜੇ ਪੱਤੇ ਆ ਨਾ, ਆਹ ਜਿਹੜੇ ਪੱਤੇ ਆ, ਆ ਜਿਹੜੇ ਪੱਤੇ ਆ, ਆ ਇਹਨਾਂ ਨੇ ਖਾਧੇ ਆ। ਆ ਜਿਹੜੇ ਪੱਤੇ ਆ ਖਾ ਕੇ ਗਏ ਆ, ਡੇਗ ਖਾ ਕੇ ਗਏ ਆ। ਤੇ ਹੁਣ ਆਪਾਂ ਆਹ ਮੋਟਰ ਤੇ ਆ, ਠੀਕ ਆ। ਤੇ ਆਹ ਮੋਟਰ ਤੇ ਆਪਾਂ ਹੁਣ, ਤੇ ਉਹ ਸਾਹਮਣੇ ਖੜੇ ਆ ਹਿਰਨ, ਸਾਹਮਣੇ ਇੱਧਰ ਹੀ ਦੇਖਦੇ ਪਏ ਆ ਉਹ, ਠੀਕ ਆ। ਤੇ ਉਹ ਸਾਹਮਣੇ ਉਹ ਹੁਣ ਅਸੀਂ ਜਾਣਾ ਉੱਧਰ ਦੀ, ਉਹ ਆ ਗਿਆ ਆਪਣਾ ਮਿੱਤਰ ਪਿਆਰਾ। ਉਹ ਆਪਾਂ ਹੁਣ ਜਾਂਦੇ ਪਏ ਉੱਧਰ ਦੀ ਜਾਣਾ, ਇੱਧਰ ਦੀ ਜਾਣਾ ਹੁਣ ਆਪਾਂ। ਤੇ ਉਹ ਹਿਰਨ ਖੜੀ ਆ ਉਹ। ਹੁਣ ਆ ਇੱਧਰ ਦੀ ਕੱਢਤਾ ਲੈ। ਬੁਲਟ, ਬੁਲਟ ਬਈ ਦੇਖੋ ਬਈ, ਹਿਰਨਾਂ ਦੇ ਵਿੱਚ ਅੱਜ discovery ਵਾਂਗੂ ਵਾਲਾ ਉਹ ਬੁਲਟ ਆਪਣਾ ਐ ਪੈਂਦੀ ਆ ਬੁਲਟ ਦੀ ਧੱਕ ਲਾਵਾਂ, ਧੱਕਾ ਧੱਕਾ ਲਾਵਾਂ। ਮਾ ਦੇ ਰੇਸ ਦੇ ਮਾੜੀ ਜੀ। ਇੰਜਨ ਲਾਦਾ ਥੱਲੇ ਸਾਡੇ ਬਾਬੇ, ਇੰਜਨ ਲਾਦਾ ਪਿਆ ਉਹ ਆਪਣਾ, ਲਾਦਾ ਪਿਆ ਇੰਜਨ। ਆਹ ਇੰਜਨ ਲਾਦਾ ਥੱਲੇ, ਆਹ ਲਾ ਦੇ ਇੰਜਨ ਥੱਲੇ। ਤੇ ਇਸ ਕਰਕੇ ਹੁਣ ਆਪਣਾ ਤਾਂ ਤੇ ਉਹ ਐ ਕਰ, ਖੜ ਜਾ 2 ਮਿੰਟ। ਲੋ ਵੀ ਬਾਬਿਓ, ਆਪਣਾ ਬੁਲਟ ਨਿਕਲ ਗਿਆ, ਇੱਥੇ ਫਸ ਗਿਆ ਸੀਗਾ। ਤੇ ਹੁਣ ਆਪਾਂ ਬੁਲਟ ਕੱਢ ਲਿਆ, ਹੁਣ ਆਪਾਂ ਉੱਧਰ ਹੀ ਜਾਣਾ ਵਾ। ਹਿਰਨ ਉਹ ਚੱਲ ਗਿਆ ਉਹਦੇ, ਇਹ ਹਿਰਨ ਤੇ ਉਹ ਚੱਲ ਗਿਆ ਆਪਣੇ ਹਿਰਨ। ਉਹ ਜਾਂਦਾ ਪਿਆ ਇੱਕ, ਉਹ ਇੱਕ ਜਾਂਦਾ ਪਿਆ ਤੇ ਬਾਕੀ ਉਹ ਖੜੇ ਆ ਤਿੰਨ। ਤੇ ਹੁਣ ਆਪਾਂ ਇਹਨਾਂ ਦੇ ਪਿੱਛੇ ਜਾਣਾ, ਤੇ ਆਪਾਂ ਪਿੱਛੇ ਜਾਣਾ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਬਸ। ਇੱਕ ਉਹ ਚੱਲ ਗਿਆ ਇਕੱਲਾ ਹੀ, ਉਹ ਚੱਲਦਾ ਇਕੱਲਾ ਹੀ, ਤੇ ਬਾਕੀ ਉਹ ਆ ਤਿੰਨ। ਕਿਉਂਕਿ ਇੱਧਰ ਪਤਾ ਗੱਲ ਕੀ ਆ, ਇੱਧਰ ਯਾਰ ਕੁੱਤੇ ਵੀ ਬਹੁਤ ਆ, ਚੱਕਰ ਇਹ ਆ ਇੱਧਰ ਕੁੱਤੇ। ਇੱਕ ਤਾਂ ਯਾਰ ਕੈਮਰਾ ਆਪਣਾ ਹਿੱਲਦਾ, ਗੱਲ ਇਦਾਂ ਕੱਢਦਾ। ਉਹ ਦੇ
ਅਸੀਂ ਕੋਲ ਜਾਂਦੇ ਪਏ ਆਂਦੀ।
ਕੋਲ ਜਾਂਦੇ ਪਿਆ ਹੁਣ ਆਪਾਂ ਹਿਰਨਾਂ ਦੇ। ਗੱਲ ਤਾਂ ਇੱਕ ਉਹ ਖੜਾ ਵਾ, ਇੱਕ ਉਹ ਖੜਾ ਦੇਖਦਾ ਪਿਆ।
ਆ ਗਿਆ ਕਿੱਧਰ ਉਹ ਖੜਾ।
ਰੋਕ ਲੱਗੀ, ਰੋਕ ਰੋਕ, ਕਿੱਥੇ ਛੋਟ ਲਈਏ ਟਕਾ ਕੇ। ਇੱਕ ਆ ਖੜਾ ਪੂਰਾ ਐਨ, ਮੈਂ ਕਹਿੰਦਾ ਆਪਣੇ ਭੱਜ ਲਿਆ, ਭੱਜ ਉਧਰ ਨੂੰ ਭੱਜ ਲਿਆ, ਉਧਰ ਨੂੰ ਭੱਜ ਲਿਆ। ਉਹ ਵੀ ਭੱਜ ਲਏ, ਤੇ ਉਹਦੇ ਭੱਜ ਲਏ ਉਹ ਵੀ।
ਬਹਿ ਜਾ ਯਾਰ।
ਉਹ ਵੀ ਭੱਜ ਲਿਆ ਟਕਾ ਕੇ। ਤੇ ਉਹ ਵੀ ਇੱਕ ਆਪਣੇ ਵੱਲ ਦੇਖਦਾ ਪਿਆ, ਭੱਜ ਗਏ ਸਿੱਧੀ। ਤੇ ਇੱਕ ਉਹ ਜਾਂਦਾ ਪਿਆ।
ਉਹ ਬਹਿ ਜਾ, ਇਹਨੂੰ ਭੱਜਾਣੇ ਉਹ।
ਤੇ ਉਹ ਦੇ।
ਉਹ ਖੜੀ ਲਾ ਲਈ ਉਹਨਾਂ ਨੇ ਉਹ ਪਿਛਲੇ।
ਹੈਂ? ਆਹ ਵੱਡਾ ਲੱਗਦਾ ਨਾ ਮੈਨੂੰ।
ਹੈ ਬਾਈ, ਨਹੀਂ ਤਾਂ ਅਸੀਂ ਫੇਰ ਕੋਲ ਚਲੇ ਜਾਣਾ ਸੀ, ਖਾਲਾ ਹੁੰਦੀ ਵਿੱਚ।
ਦੇਖੋ, ਆਪਾਂ ਨਾ ਉਹ ਉੱਥੇ ਸੀਗੇ, ਉਹ ਉੱਥੇ ਉਹ ਮੋਟਰ ਕੋਲ ਸੀਗੇ, ਤੇ ਉਹ ਮੋਟਰ ਕੋਲ ਸੀਗੇ ਤੇ ਉਧਰ ਹੀ ਆਪਾਂ ਬੁਲਟ ਲਿਆ ਕੇ ਆ ਟਾਵਰ ਕੋਲ ਆ ਗਏ ਆਪਾਂ, ਠੀਕ ਆ। ਤੇ ਹੁਣ ਆਪਾਂ ਇੱਥੋਂ ਆ ਇੱਥੇ ਆ ਕੇ ਖਾਲ ਆਪਣੀ, ਠੀਕ ਆ।
ਵਿਚਾਲੇ ਖਾਲਾ। ਔਰ ਫੇਰ
ਤੇ ਹੁਣ ਆਪਾਂ ਫੇਰ ਇੱਥੋਂ ਦੀ ਮੋਟਰਸਾਈਕਲ ਕੱਢਣਾ ਵਾ ਅੱਗੇ, ਬੁਲਟ ਕੱਢਦੇ ਇੱਥੋਂ ਦੀ ਅੱਗੇ ਤੇ।
ਓਏ, ਕਹਿੰਦੇ ਬਸ ਕਰੀਏ ਯਾਰ, ਖੜੇ ਨਹੀਂ।
ਆ ਦੇ 1, 2, 3, 4। ਆ ਯਾਰ ਪਿੰਡ ਸਾਡਾ ਜਮਾ ਹੀ ਕੋਲ ਆ, ਉਧਰ ਪਿੰਡ ਆ, ਠੀਕ ਆ। ਆ ਹਿਰਨਾ ਖੇਤਾਂ ਦੇ ਵਿੱਚ ਫਿਰਦਾ, ਕਣਕ ਵੱਢੀ ਹੋਈ ਆ, ਜਮਾ ਹੀ ਕੋਲ ਆ ਯਾਰ, ਇਹ ਜੰਗਲੀ ਹਿਰਨ ਆ।
ਐ ਕਰਦੇ ਓਏ, ਉੱਤੋਂ ਦੀ ਆਉਂਦੇ ਆ, ਉਹ ਰੋਡ ਤੋਂ, ਉਹ ਸਾਹਮਣੇ ਮੋਟਰਾਂ ਤੇ ਪਈ ਆ।
ਹਾਂ, ਉਹ ਹੁਣ ਅਸੀਂ ਉੱਤੋਂ ਦੀ ਆਉਂਦੇ ਆ, ਉਧਰ ਦੀ ਦਿਖਾਉਂਦੇ ਆ ਤੁਹਾਨੂੰ। ਐਨ ਦੇਖਿਓ ਤੁਸੀਂ, ਅੱਜ ਹਿਰਨ ਦਿਖਾਉਣੇ ਆ ਤੁਹਾਨੂੰ ਪੂਰੀ ਚੰਗੀ ਤਰ੍ਹਾਂ। ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਿਓ subscribe.
ਚੱਲ ਬੈਠ।
ਤੇ ਆਹ ਦੇਖੋ ਹੁਣ।
ਮੈਂ ਮੋੜ ਲਾ।
ਚੱਲ। ਲਓ ਵੀ ਬਾਬਿਓ, ਹੁਣ ਆ ਆ ਗਿਆ ਹਿਰਨ, ਆਹ ਦੇਖੋ ਜਾਂਦੇ ਪਿਆ ਨਾ ਲਾਈਨ ਵਾਈਜ਼।
ਗਰਮੀ ਬਹੁਤ ਆ ਯਾਰ।
ਗਰਮੀ ਬਹੁਤ ਜ਼ਿਆਦੇ ਆ, ਗੱਲ ਇਦਾਂ ਗਰਮੀ ਬਹੁਤ ਜ਼ਿਆਦੇ ਆ।
ਅਸੀਂ ਕੋਈ ਇਹਨਾਂ ਨੂੰ ਮਾਰਨ ਨਹੀਂ ਲੱਗੇ, ਇਹ ਤਾਂ ਉਦਾਂ ਹੀ ਆਏ।
ਹਾਂ, ਅਸੀਂ ਤਾਂ ਉਦਾਂ ਤੁਹਾਨੂੰ ਦਿਖਾਉਂਦੇ ਆ ਵੀ ਜਿਵੇਂ discovery ਵਾਲਾ ਦਿਖਾਉਂਦਾ ਹੁੰਦਾ ਵੀਡੀਓ। ਹਾਂ।
ਅਸੀਂ ਉਦਾਂ ਮਾਰਨ ਨਹੀਂ ਆਏ ਹੈਗੇ ਇਹਨਾਂ ਨੂੰ।
ਹਾਂ, ਹੋਰ ਭਰਾ।
ਉਦਾਂ ਸ਼ੋਅ ਲਈ ਤੁਹਾਨੂੰ ਦਿਖਾਉਣੀ।